ਗੋਬਿੰਦਗੜ੍ਹ ਕਿੰਨੀ ਇੱਥੇ ਫੈਕਟਰੀ ਚੱਲਦੀ ਸੀ, ਸਾਰੇ ਹਿੱਸਾ ਮੰਗਦੇ ਰਹੇ, ਉਹਦੇ ਕਰਕੇ ਉਜੜਿਆ ਇਹ। ਹੁਣ ਕੋਈ ਹਿਮਾਚਲ ਚਲੇ ਗਏ, ਕੋਈ ਯੂਪੀ ਚਲੇ ਗਈ ਹੈ, ਮੰਗਦੇ ਰਹੇ। ਮਜ਼ਾਕ ਦਾ ਹੁਣ ਉਹਨੇ ਜੋ ਮਰਜ਼ੀ ਕਹੀ ਜਾਣਾ ਆਪਣੇ ਮੂੰਹ ਤੇ। ਸਾਡੇ ਪਿੰਡ ਦੇ ਕਰਦੇ ਕਰਦੇ ਤੀਹ ਪੈਂਤੀ ਬੰਦੇ ਇੱਥੇ ਮੁੰਡੇ ਕੰਮ ਕਰਦੇ ਸੀ ਉੱਥੇ, ਹੁਣ ਪੰਜ ਚਾਰ ਰਹਿ ਗਏ ਆ, ਉਹ ਵੀ ਕਿ- ਕਿਤੇ ਕਿਸੇ ਮਿਸਤਰੀ ਨਾਲ ਦਿਹਾੜੀ ਕਰਦਾ, ਕੋਈ ਕਿਸੇ ਨਾਲ ਕਰਦਾ, ਇਦਾਂ ਟਾਈਮ ਪਾਸ ਕਰਦੇ ਆ।
ਚੰਨੀ ਵਿਚਾਰੇ ਦਾ ਥੋੜਾ ਚਿਰ ਰਿਹਾ, ਉਹਨੇ ਕੀ ਕਰਨਾ ਸੀ? ਇੰਨੇ ਚਿਰ ਦਾ ਬੰਦਾ ਸਿੱਧਾ ਹੋ ਕੇ ਬੈਠਦਾ ਹੀ ਆ, ਉਹਨੇ ਚਿਰ ਨੂੰ ਉਹਨੂੰ ਵਿਚਾਰੇ ਨੂੰ ਧੂ ਕੇ ਸੱਟੇ ਥੱਲੇ ਸਿੱਟ, ਉਹਨੇ ਕੀ ਕਰਨਾ ਸੀ?
ਜਿਹੜਾ ਇਹ ਕਹਿੰਦਾ ਹੈ, ਲੈ ਭਗਵੰਤ ਮਾਨ ਨੇ ਕਹਿੰਦਾ ਸਾਢੇ ਸੱਤ ਵਜੇ ਟਾਈਮ ਕਰਤਾ ਦਫ਼ਤਰ ਦਾ, ਇਹਦਾ ਮਤਲਬ ਕਹਿੰਦਾ ਹੁਣ ਸਾਡੀਆਂ ਲੇਡੀਜ਼ ਨੂੰ, ਮਹਿਲਾਵਾਂ ਨੂੰ ਦੁਪਹਿਰੇ ਸਾਢੇ ਦੋ ਵਜੇ ਨਾ, ਸਵੇਰੇ ਅਰਲੀ ਮਾਰਨਿੰਗ, ਅੱਧੀ ਰਾਤ ਨੂੰ ਸਾਢੇ ਦੋ ਵਜੇ ਉੱਠਣਾ ਪਿਆ ਕਰੂ। ਮੈਂ ਕਿਹਾ ਉਹ ਢਾਈ ਹੁੰਦੇ ਨੇ, ਉਹਨੂੰ ਪਤਾ ਹੀ ਨਹੀਂ ਵੀ ਇਸ 'ਚ ਕਸੂਰ ਨਹੀਂ। ਉਹ ਹੁਣ ਹੁਣ ਆਉਣ ਵਾਲੇ ਦਿਨਾਂ 'ਚ ਉਹ ਸਾਢੇ ਇੱਕ ਵੀ ਕਹੂਗਾ। ਉਹ ਦੁਕਾਨਦਾਰਾਂ ਵਾਲਾ ਐਕਟ ਜਿਹੜਾ ਉੱਨੀ ਸੌ ਅਠਵੰਜਾ ਦਾ ਐਕਟ ਸੀਗਾ ਜੀ, ਹੁਣ ਅਸੀਂ ਉਹ ਸੋਧ ਕੇ ਉਹਨੂੰ ਕੈਬਨਿਟ 'ਚ ਲਿਆਂਦਾ ਹੈ, ਉਹਨੂੰ ਅਸੀਂ ਹੁਣ ਵਿਧਾਨ ਸਭਾ 'ਚ ਲੈ ਕੇ ਆਵਾਂਗੇ। ਵੀਹ ਜਾਂ ਵੀਹ ਤੋਂ ਘੱਟ ਜੇ ਤੁਹਾਡੇ ਕੋਲ ਬੰਦੇ ਕੰਮ ਕਰਦੇ ਦੁਕਾਨ ਤੇ, ਤੁਹਾਨੂੰ ਕੋਈ ਉਹਦਾ ਰਿਕਾਰਡ ਰੱਖਣ ਦੀ ਲੋੜ ਨਹੀਂ, ਕੋਈ ਇੰਸਪੈਕਟਰ ਨਹੀਂ ਆ ਸਕਦਾ, ਕੁਝ ਨਹੀਂ, ਤੁਸੀਂ ਕੰਮ ਦਿਓ ਜੀ ਬਸ ਬਸ। ਪਹਿਲਾਂ ਇੱਕ ਵੀ ਹੁੰਦਾ, ਇੰਸਪੈਕਟਰ ਰੋਜ਼ ਆਉਂਦਾ ਸੀਗਾ ਜੀ। ਹੋਰ ਉਹਦੇ ਵਿੱਚ ਸੋਧਾਂ ਚਾਰ ਪੰਜ ਕੀਤੀਆਂ ਨੇ ਕਿ ਤੁਸੀਂ ਆਪਣਾ ਆਰਾਮ ਨਾਲ ਕੰਮ ਕਰੋ, ਇੰਸਪੈਕਟਰ ਰਾਜ ਖਤਮ।